ਹਾਂਜੀ ਬਈ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel Gill Farm ਤੇ। ਅੱਜ ਦਾ ਜੀ ਵਿਸ਼ਾ, ਜਿਵੇਂ ਕਿ ਆਪਾਂ A B S company ਦੇ ਬੁੱਲ ਦੇ ਤਕਰੀਬਨ ਸੀਮਨ ਭਰਾਉਂਦੇ ਆ, ਉਹਨਾਂ ਬੁੱਲਾਂ ਵਿੱਚੋਂ ਆਪਾਂ ਕੁਛ ਕੁ ਚਾਰ ਪੰਜ ਬੁੱਲ ਚੁਣੇ ਆ ਚੰਗੇ ਟੌਪ ਦੇ, ਜਿਨ੍ਹਾਂ ਦੀ ਆਪਾਂ ਮਾਂ ਦਾ ਮਿਲਕ ਰਿਕਾਰਡ ਤੁਹਾਨੂੰ ਦੱਸਾਂਗੇ ਵੀ ਉਸ ਦੀ ਮਾਂ ਦਾ ਮਿਲਕ ਰਿਕਾਰਡ ਕੀ ਆ। ਕਿਉਂਕਿ ਜਿਹੜੀ A B S ਵਾਲੇ ਆ, ਇਹ ਤਕਰੀਬਨ ਇਹਨਾਂ ਜਿਹੜੀ ਸਾਈਟ ਵੀ ਹੁੰਦੀ ਆ, ਸਾਈਟ ਤੇ ਬਾਕੀ ਤਾਂ ਸਾਰੇ ਅੰਕੜੇ ਪਏ ਹੁੰਦੇ ਆ, ਬਟ ਮਿਲਕ ਰਿਕਾਰਡ the data ਬਹੁਤ ਘੱਟ ਹੁੰਦਾ, ਠੀਕ ਹੈ ਜੀ। ਸੋ ਐਂ ਤਾਂ ਲਿਖਿਆ ਹੁੰਦਾ ਵੀ ਇੱਕ ਸਾਲ ਦਾ ਮਿਲਕ ਕਿੰਨੇ ਪ੍ਰੋਡਕਸ਼ਨ ਵੱਧ ਕੇ ਦੇ ਰਹੀ ਹੈ, ਬਟ ਟੋਟਲ ਡਾਟਾ ਬਹੁਤ ਘੱਟ ਲਿਖਿਆ ਹੁੰਦਾ। ਸੋ ਆਪਾਂ ਚਾਰ ਤੋਂ ਪੰਜ ਬੁੱਲ ਚੁਣੇ ਆ, ਜਿਨ੍ਹਾਂ ਦਾ ਆਪਾਂ ਮਾਂ ਦਾ ਮਿਲਕ ਰਿਕਾਰਡ ਤੁਹਾਨੂੰ ਦੱਸਾਂਗੇ, ਜੋ ਕਿ ਚੰਗਾ ਮਿਲਕ ਰਿਕਾਰਡ ਹੋਊਗਾ, ਠੀਕ ਹੈ ਜੀ। ਬਾਕੀ ਹੋਰ ਆਪਾਂ ਕਿਸੇ ਅੰਕੜੇ ਦੀ ਗੱਲ ਨਹੀਂ ਕਰਨੀ, ਇਹ ਨਹੀਂ ਵੀ ਦੇਖਣਾ ਬੁੱਲ ਚੰਗਾ ਜਾਂ ਉਸਦੇ ਮਾੜਾ ਜਾਂ ਉਸਦੇ ਅਡਰ ਸਕੋਰ ਜਾਂ ਫੀਡ ਸਕੋਰ, ਹੋਰ ਕੋਈ ਗੱਲ ਨਹੀਂ ਹੋਊਗੀ ਇਸ ਬਾਰੇ, ਬਸ ਇਕੱਲੇ ਮਿਲਕ ਰਿਕਾਰਡ ਦੀ ਗੱਲ ਕੀਤੀ ਜਾਊਗੀ, ਠੀਕ ਆ ਜੀ। ਸੋ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਇੱਕ ਬੇਨਤੀ ਆ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਠੀਕ ਆ ਜੀ। ਸੋ ਟਾਈਮ ਨਾ ਖਰਾਬ ਕਰਦੇ ਹੋਏ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਤਾਂ ਦੇਖੋ ਜੀ, ਬੁੱਲ ਆ ਰਿਹਾ ਜੀ ਆਪਣਾ A B S ਦਾ ਅਰਮਾਡਾ ਬੁੱਲ, ਠੀਕ ਆ ਜੀ। ਜਿਵੇਂ ਕਿ ਤੁਸੀਂ ਫੋਟੋ ਦੇਖ ਵੀ ਰਹੇ ਆ, ਇਹ ਅਰਮਾਡਾ ਬੁੱਲ ਦੀ ਡਾਟਰ ਦੀ ਫੋਟੋ ਆ। ਗਿਆਰਾਂ ਹਜ਼ਾਰ ਅੱਠ ਸੌ ਚੁਰਾਸੀ ਮਿਲਕ ਰਿਕਾਰਡ ਆ ਜੀ ਇਸ ਦਾ, ਜੋ ਕਿ ਇੱਕ ਚੰਗਾ ਮਿਲਕ ਰਿਕਾਰਡ ਬਣ ਜਾਂਦਾ ਵਾ, ਠੀਕ ਆ ਜੀ, ਜੋ ਕਿ ਤਕਰੀਬਨ ਅਠੱਤੀ ਤੋਂ ਉਨਤਾਲੀ ਲੀਟਰ ਇੱਕ ਦਿਨ ਦੀ ਔਸਤ ਆ ਜਾਂਦੀ ਹੈ। ਜੇ ਆਪਾਂ ਇਸ ਦੀ ਮਾਂ ਦਾ ਰਿਕਾਰਡ ਦੇਖੀਏ, ਇਸ ਦੀ ਸਾਰੀ ਪੈਡਾਗਰੀ ਹੋ ਗਈ। ਚਲੋ ਸਾਰੀ ਤਾਂ ਆਪਾਂ ਪੈਡਾਗਰੀ ਨਹੀਂ ਪੜ੍ਹਦੇ, ਆਪਾਂ ਮਾਂ ਦੀ ਗੱਲ ਕਰ ਰਹੇ ਹਾਂ, ਤਾਂ ਮਾਂ ਦੀ ਆਪਾਂ ਨਾਂ ਪੜ੍ਹ ਦਿੰਦੇ ਹਾਂ, D E S U guarantee ਸੱਤਰ ਅਠਵੰਜਾ E T, ਠੀਕ ਹੈ ਜੀ। ਇਸ ਦਾ ਸਕੋਰ ਵੀ, ਮਾਂ ਦਾ ਸਕੋਰ ਵੀ ਚੰਗਾ ਹੈ, ਜੋ ਕਿ ਸਤਾਸੀ। ਜੇ ਹੁਣ ਆਪਾਂ ਇਸ ਦੇ ਮਿਲਕ ਰਿਕਾਰਡ ਦੀ ਗੱਲ ਕਰੀਏ ਵੀ ਇਹ ਕਿੰਨੇ ਸਮੇਂ 'ਚ ਦਿੱਤਾ ਜਾਂ ਕਿੰਨੀ ਲੈਕਟੇਸ਼ਨ ਵਿੱਚ ਦਿੱਤਾ ਮਿਲਕ ਇਸ ਨੇ, ਸੋ ਇਸ ਨੇ ਤਿੰਨ ਸਾਲ ਤੇ ਤਿੰਨ ਮਹੀਨੇ ਦੀ ਉਮਰ ਵਿੱਚ ਦੁੱਧ ਦਿੱਤਾ ਵਾ। ਸੋ ਥਰਡ ਆਪਣਾ ਤਿੰਨ ਲੈਕਟੇਸ਼ਨ 'ਚ ਦੁੱਧ ਦਿੱਤਾ, ਦੇਖੋ ਥ੍ਰੀ ਐਕਸ ਲਿਖਿਆ ਹੋਇਆ। ਸੋ ਤਿੰਨ ਸੌ ਤੇਈ ਦਿਨਾਂ ਵਿੱਚ ਇੰਨਾ ਦੁੱਧ ਦਿੱਤਾ, ਛੱਬੀ ਹਜ਼ਾਰ ਦੋ ਸੌ ਪਾਉਂਡ, ਜੋ ਕਿ ਗਿਆਰਾਂ ਹਜ਼ਾਰ ਅੱਠ ਸੌ ਚੁਰਾਸੀ ਕਿਲੋਗ੍ਰਾਮ ਬਣਦਾ, ਠੀਕ ਆ ਜੀ। ਸੋ ਆਪਣਾ ਇਹਦੇ ਮਾਂ ਦੇ ਅੰਕ ਦੇਖੋ, ਚਾਰ ਪੁਆਇੰਟ ਚਾਰ ਫੈਟ ਵੀ ਆ। ਸੋ ਇਹ ਸੀ ਆਪਣਾ ਬੁੱਲ ਅਰਮਾਡਾ, ਜਿਸ ਦਾ ਕਿ ਗਿਆਰਾਂ ਹਜ਼ਾਰ ਅੱਠ ਸੌ ਚੁਰਾਸੀ, ਜੋ ਕਿ ਤਕਰੀਬਨ ਅਠੱਤੀ ਤੋਂ ਚਾਲੀ ਲੀਟਰ ਔਸਤ ਇੱਕ ਦਿਨ ਦੀ ਪੈ ਰਹੀ ਆ, ਠੀਕ ਆ ਜੀ। ਸੋ ਇਸ ਤੋਂ ਅੱਗੇ ਬੁੱਲ ਆ ਰਿਹਾ ਜੀ ਆਪਣਾ A B S the bolt ਬੁੱਲ ਆ ਰਿਹਾ, ਜਿਸ ਦਾ ਕਿ ਮਿਲਕ ਰਿਕਾਰਡ ਬਾਰਾਂ ਹਜ਼ਾਰ ਅੱਠ ਸੌ ਛੇ ਹੈ, ਜੋ ਕਿ ਬਹੁਤ ਹੀ ਚੰਗਾ ਰਿਕਾਰਡ ਹੈ। ਇਸ ਤੋਂ ਵੀ ਅਰਮਾਡਾ ਤੋਂ ਵੀ ਜ਼ਿਆਦਾ ਮਿਲਕ ਵੱਧ ਦੇ ਰਿਹਾ ਜੀ ਪ੍ਰੋਡਕਸ਼ਨ, ਠੀਕ ਆ ਜੀ। ਸੋ ਇਸ ਦਾ ਮਿਲਕ ਰਿਕਾਰਡ ਤਕਰੀਬਨ ਆਪਣਾ ਵੈਬਸਾਈਟ ਤੇ ਵੀ ਪਿਆ ਹੋਇਆ। ਦੇਖੋ, ਡੈਮ ਯੀਲਡ ਦਾ ਹੈਗਾ ਬਾਰਾਂ ਹਜ਼ਾਰ ਅੱਠ ਸੌ ਛੇ, ਫੈਟ ਹੈਗੀ ਤਿੰਨ ਪੁਆਇੰਟ ਛੇ ਇਸ ਦੀ, ਠੀਕ ਆ ਜੀ। ਥੱਲੇ ਸਾਇਰ ਦੀ ਮਾਂ ਦਾ ਰਿਕਾਰਡ ਪਿਆ ਵਾ, ਠੀਕ ਆ, ਸਾਇਰ ਡੈਮ ਯੀਲਡ ਪੰਦਰਾਂ ਹਜ਼ਾਰ ਸੱਤ ਸੌ ਸਤਾਨਵੇਂ। ਸੋ ਟੋਟਲ, ਸੌਰੀ, ਸਾਇਰ ਮੈਂ ਮਾਂ ਕਹਿ ਗਿਆ, ਸਾਇਰ ਇਸ ਦੇ ਪਿਤਾ ਦਾ ਪਿਤਾ ਦੀ ਮਾਂ ਦਾ ਰਿਕਾਰਡ ਹੈਗਾ ਜੀ ਪੰਦਰਾਂ ਹਜ਼ਾਰ ਸੱਤ ਸੌ ਪਚਾਨਵੇਂ। ਸੋ ਟੋਟਲ ਇਹਨਾਂ ਨੇ ਇਹਨਾਂ ਨੇ ਪੇਰੈਂਟਸ ਦੀ ਐਵਰੇਜ ਕੱਢ ਕੇ ਉਹ ਬਾਰਾਂ ਹਜ਼ਾਰ ਅੱਠ ਸੌ ਛੇ ਤੇ ਪੰਦਰਾਂ ਹਜ਼ਾਰ ਸੱਤ ਸੌ ਪਚਾਨਵੇਂ ਨੂੰ ਜੋੜ ਕੇ ਟੂ ਤੇ ਡਿਵਾਈਡ ਕਰਕੇ ਚੌਦਾਂ ਹਜ਼ਾਰ ਤਿੰਨ ਸੌ ਇੱਕ ਮਿਲਕ ਪੇਰੈਂਟਸ ਦੀ ਐਵਰੇਜ ਆ ਚੁੱਕੀ ਆ। ਬਟ ਇਸ ਦੀ ਮਾਂ ਦਾ ਮਿਲਕ ਰਿਕਾਰਡ ਬਾਰਾਂ ਹਜ਼ਾਰ ਅੱਠ ਸੌ ਛੇ ਹੈ, ਜੋ ਕਿ ਇੱਕ ਬਹੁਤ ਹੀ ਚੰਗਾ ਮਿਲਕ ਰਿਕਾਰਡ ਹੈ, ਠੀਕ ਆ ਜੀ।
ਇਸ ਤੋਂ ਅੱਗੇ ਬੁੱਲ ਆ ਗਿਆ ਜੀ ਆਪਣਾ ਹੈਮਰ ਬੁੱਲ ਆ ਗਿਆ A B S ਦਾ, ਬਾਰਾਂ ਹਜ਼ਾਰ ਨੌ ਸੌ ਇਕਿਆਸੀ ਇਸ ਦਾ ਮਿਲਕ ਰਿਕਾਰਡ ਹੈ ਇਸ ਦੀ ਮਾਂ ਦਾ ਜੀ, ਠੀਕ ਹੈ ਜੀ, ਜੋ ਕਿ ਇੱਕ ਚੰਗਾ ਮਿਲਕ ਰਿਕਾਰਡ ਹੈ। ਤਕਰੀਬਨ ਆਪਣੇ ਜਿਹੜਾ ਪਿਛਲਾ ਬੁੱਲ ਸੀ ਬੋਲਟ, ਉਸ ਦੇ ਇਰਦ ਗਿਰਦ ਹੈ, ਥੋੜ੍ਹਾ ਜਿਹਾ ਜ਼ਿਆਦਾ ਹੀ ਆ ਉਸ ਤੋਂ, ਠੀਕ ਹੈ ਜੀ। ਸੋ ਆਪਾਂ ਜੇ ਇਸ ਦੀ ਵੇਖੀਏ, ਮਾਂ ਦਾ ਨਾਂ ਹੈਗਾ ਜੀ A B S Spock ਸਤੱਤਰ ਜ਼ੀਰੋ ਦੋ। ਸੋ ਇਸ ਨੇ ਵੀ ਤਕਰੀਬਨ ਆਪਣਾ ਪਹਿਲਾ ਬੁੱਲ ਅਰਮਾਡਾ ਸੀਗਾ, ਤਿੰਨ ਸਾਲ ਤੇ ਛੇ ਮਹੀਨੇ ਵਿੱਚ ਇਹ ਮਿਲਕ ਦਾ ਰਿਕਾਰਡ ਇਸ ਨੇ ਬਣਾਇਆ ਵਾ ਤਿੰਨ ਸੌ ਉੱਨੀ ਦਿਨਾਂ ਦੇ ਵਿੱਚ। ਉਸ ਵਕਤ ਇਸ ਦੀ ਉਮਰ ਤਿੰਨ ਸਾਲ ਛੇ ਮਹੀਨੇ ਸੀ। ਅਠਾਈ ਹਜ਼ਾਰ ਛੇ ਸੌ ਵੀਹ ਪਾਉਂਡ ਮਿਲਕ ਦਿੱਤਾ ਵਾ, ਜਿਸ ਨੂੰ ਆਪਾਂ ਦੋ ਤੇ ਉਹ ਕਰਕੇ ਕੈਲਕੂਲੇਟਰ ਕਰਕੇ ਕਿਲੋਗ੍ਰਾਮ ਵਿੱਚ ਬਾਰਾਂ ਹਜ਼ਾਰ ਨੌ ਸੌ ਇਕਿਆਸੀ ਕਿਲੋਗ੍ਰਾਮ ਬਣਦੇ ਆ। ਸੋ ਇਸ ਨੇ ਵੀ ਤਿੰਨ ਲੈਕਟੇਸ਼ਨ ਵਿੱਚ ਦੁੱਧ ਦਿੱਤਾ ਵਾ, ਥ੍ਰੀ ਐਕਸ ਲਿਖਿਆ ਹੋਇਆ ਆ ਰਿਹਾ ਹੈ, ਠੀਕ ਆ ਜੀ। ਫੈਟ ਪਰਸੈਂਟੇਜ ਵੀ ਚੰਗੀ ਹੈ ਇਸ ਦੀ। ਸੋ ਇਸ ਤੋਂ ਅੱਗੇ ਆਪਣਾ ਬੁੱਲ ਆ ਰਿਹਾ ਹੈ ਜੀ ਬਰੂਟ, ਜਿਸ ਦਾ ਕਿ ਮਿਲਕ ਰਿਕਾਰਡ ਤੇਰਾਂ ਹਜ਼ਾਰ ਅੱਠ ਸੌ ਦੋ ਕਿਲੋਗ੍ਰਾਮ ਆ ਰਿਹਾ ਹੈ, ਜੋ ਕਿ ਆਪਣੇ ਹੈਮਰ ਨਾਲੋਂ ਕਾਫੀ ਚੰਗਾ ਬੁੱਲ ਮਿਲਕ ਰਿਕਾਰਡ ਅੱਗੇ ਆ ਰਿਹਾ ਹੈ, ਤਕਰੀਬਨ ਹਜ਼ਾਰ ਲੀਟਰ ਆਪਣਾ ਉਸ ਤੋਂ ਵੱਧ ਆ ਰਿਹਾ, ਠੀਕ ਹੈ ਜੀ। ਸੋ ਜੇ ਆਪਾਂ ਇਸ ਦੀ ਡੈਮ ਮਤਲਬ ਕਿ ਮਾਂ ਦਾ ਨਾਂ ਦੇਖੀਏ ਜੇ, ਕੰਪਾਸ T R T M R C A E, ਠੀਕ ਹੈ ਜੀ। ਸੋ ਇਸ ਦਾ ਮਿਲਕ ਰਿਕਾਰਡ ਇਸ ਨੇ ਤਿੰਨ ਸੌ ਪੈਂਹਠ ਦਿਨਾਂ ਵਿੱਚ ਕੀਤਾ ਵਾ, ਤੀਹ ਹਜ਼ਾਰ ਚਾਰ ਸੌ ਤੀਹ ਪਾਉਂਡ ਬਣਦੇ ਆ, ਠੀਕ ਹੈ ਜੀ। ਤਿੰਨ ਲੈਕਟੇਸ਼ਨ ਵਿੱਚ ਦੁੱਧ ਇਸ ਨੇ ਦਿੱਤਾ, ਬਟ ਇਸ ਦੀ ਉਮਰ ਤੁਸੀਂ ਦੇਖੋ, ਦੋ ਸਾਲ ਤੇ ਸੱਤ ਮਹੀਨੇ ਹੀ ਉਮਰ ਸੀਗੀ ਜਦੋਂ ਇਸ ਨੇ ਇਹ ਰਿਕਾਰਡ ਬਣਾਇਆ ਵਾ, ਠੀਕ ਹੈ ਜੀ। ਬਾਕੀਆਂ ਦਾ ਸੀਗਾ ਤਿੰਨ ਸਾਲ ਕੁਛ ਮਹੀਨੇ, ਬਟ ਇਸ ਦੀ ਦੋ ਸਾਲ ਤੇ ਸਿਰਫ ਸੱਤ ਮਹੀਨੇ ਉਮਰ ਸੀਗੀ। ਸੋ ਤਿੰਨ ਸੌ ਪੈਂਹਠ ਦਿਨਾਂ ਵਿੱਚ ਇਸ ਨੇ ਇਹ ਮਿਲਕ ਰਿਕਾਰਡ ਬਣਾਇਆ ਵਾ। ਇਸ ਤੋਂ ਅੱਗੇ ਆ ਗਿਆ ਜੀ A B S ਦਾ ਸਨੋਮੈਨ ਬੁੱਲ ਆ ਗਿਆ। ਦੇਖਣ ਨੂੰ ਵੀ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ, ਵਾਈਟ ਵਾਈਟ ਕਲਰ ਹੁੰਦਾ, ਤਕਰੀਬਨ ਦੁੱਧ ਦੇ ਵਾਂਗੂ ਹੀ ਹੁੰਦਾ, ਠੀਕ ਆ ਜੀ। ਦੇਖਣ ਨੂੰ ਬਹੁਤ ਸੋਹਣਾ ਵਾ। ਚੌਦਾਂ ਹਜ਼ਾਰ ਅੱਠ ਸੌ ਤਰਾਨਵੇਂ ਕਿਲੋਗ੍ਰਾਮ ਇਸ ਦੀ ਮਾਂ ਦਾ ਮਿਲਕ ਰਿਕਾਰਡ ਕੀਤਾ ਗਿਆ ਵਾ, ਠੀਕ ਆ ਜੀ, ਜੋ ਕਿ ਕਾਫੀ ਮਿਲਕ ਹੋ ਜਾਂਦਾ ਵਾ, ਜੋ ਕਿ ਤਕਰੀਬਨ ਅਠਤਾਲੀ ਤੋਂ ਪੰਜਾਹ ਲੀਟਰ ਦੇ ਔਸਤ ਪੈ ਜਾਂਦੇ ਆ ਜੀ ਇੱਕ ਦਿਨ ਦੀ, ਜੋ ਕਿ ਕਾਫੀ ਜ਼ਿਆਦਾ ਮਿਲਕ ਹੋ ਜਾਂਦਾ ਵਾ, ਠੀਕ ਆ ਜੀ। ਸੋ ਜੇ ਆਪਾਂ ਇਸ ਦਾ ਦੇਖੀਏ ਮਿਲਕ ਰਿਕਾਰਡ, ਇਹਨਾਂ ਨੇ ਵੈਬਸਾਈਟ 'ਤੇ ਵੀ ਹੈ A B S ਦਾ, ਚੌਦਾਂ ਹਜ਼ਾਰ ਅੱਠ ਸੌ ਤਰਾਨਵੇਂ, ਫੈਟ ਇਸ ਦੀ ਤਿੰਨ ਪੁਆਇੰਟ ਨੌਂ ਹੈ, ਠੀਕ ਹੈ ਜੀ। ਸੋ ਜੇ ਆਪਾਂ ਸਾਇਰ ਦੀ ਦੇਖੀਏ, ਇਸ ਦੀ ਇਸ ਦਾ ਜੋ ਬੁੱਲ ਦਾ ਪਿਤਾ ਹੈ, ਉਸ ਦੀ ਮਾਂ ਦਾ ਰਿਕਾਰਡ ਵੀ ਦੇਖੀਏ, ਪੰਦਰਾਂ ਹਜ਼ਾਰ ਸੱਤ ਸੌ ਪਚਾਨਵੇਂ ਆ ਰਿਹਾ ਹੈ। ਸੋ ਇਹਨਾਂ ਦੋਨਾਂ ਨੂੰ ਜੋੜ ਕੇ ਪੰਦਰਾਂ ਹਜ਼ਾਰ ਤਿੰਨ ਸੌ ਚੁਤਾਲੀ ਪੇਰੈਂਟਸ ਦੀ ਐਵਰੇਜ ਆ ਰਹੀ ਹੈ, ਜੋ ਕਿ ਇੱਕ ਚੰਗਾ ਰਿਕਾਰਡ ਹੈ। ਅਠਤਾਲੀ ਤੋਂ ਪੰਜਾਹ ਲੀਟਰ ਇੱਕ ਦਿਨ ਦੀ ਔਸਤ ਕਾਫੀ ਮਿਲਕ ਰਿਕਾਰਡ ਬਣ ਜਾਂਦਾ ਹੈ। ਇਸ ਤੋਂ ਅੱਗੇ ਬੁੱਲ ਆ ਗਿਆ ਜੀ ਸਪਾਈਕ, ਜੋ ਕਿ ਅੱਜ ਕੱਲ੍ਹ ਕਾਫੀ ਚਰਚਾ ਵਿੱਚ ਵੀ ਬੁੱਲ ਚੱਲ ਰਿਹਾ ਹੈ, ਜਿਸ ਦਾ ਕਿ ਮਿਲਕ ਰਿਕਾਰਡ ਸੋਲਾਂ ਹਜ਼ਾਰ ਅੱਠ ਸੌ ਇਕਤਾਲੀ ਲੀਟਰ ਹੈ, ਠੀਕ ਆ ਜੀ, ਜੋ ਕਿ ਪੰਜਾਹ ਲੀਟਰ ਤੋਂ ਪਚਵੰਜਾ ਲੀਟਰ ਦੇ ਇਰਦ ਗਿਰਦ ਰਹਿ ਰਿਹਾ ਹੈ ਇੱਕ ਦਿਨ ਦਾ। ਕਾਫੀ ਚੰਗਾ ਮਿਲਕ ਰਿਕਾਰਡ ਬਣ ਜਾਂਦਾ ਜੀ ਆਪਣਾ ਜੀ, ਠੀਕ ਆ ਜੀ।
ਸੋਲਾਂ ਹਜ਼ਾਰ ਅੱਠ ਸੌ ਇਕਤਾਲੀ ਲੀਟਰ। ਜੇ ਆਪਾਂ ਇਸ ਦੀ ਮਾਂ ਦਾ ਨਾਂ ਦੇਖੀਏ ਜੀ, ਜਿਨਸੀ ਜੈਕੀ ਮੈਬਲ ਈਟੀ ਵੀ ਜੀ ਛਿਆਸੀ, ਠੀਕ ਹੈ ਜੀ। ਸੋ ਇਸ ਦਾ ਮਿਲਕ ਰਿਕਾਰਡ ਇਸ ਨੇ ਤਿੰਨ ਸੌ ਪੈਂਹਠ ਦਿਨਾਂ ਵਿੱਚ ਕੀਤਾ ਵਾ, ਸੈਂਤੀ ਹਜ਼ਾਰ ਇੱਕ ਸੌ ਤੀਹ ਪੌਂਡ, ਠੀਕ ਹੈ ਜੀ। ਤਿੰਨ ਲੈਕਟੇਸ਼ਨ ਵਿੱਚ ਦੁੱਧ ਇਸ ਨੇ ਮਿਲਕ ਰਿਕਾਰਡ ਕੀਤਾ, ਬਟ ਇਸ ਦੀ ਉਮਰ ਦੋ ਸਾਲ ਤੇ ਤਿੰਨ ਮਹੀਨੇ ਸੀ ਉਸ ਵਕਤ, ਜਿਸ ਵਕਤ ਇਸ ਨੇ ਮਿਲਕ ਰਿਕਾਰਡ ਇਹ ਕੀਤਾ ਵਾ। ਤੁਸੀਂ ਸੋਚ ਕੇ ਦੇਖਦੇ ਹੋ ਵੀ ਉਮਰ ਇਸ ਦੀ ਕਿੰਨੀ ਘੱਟ ਹੋ ਸਕਦੀ ਉਸ ਵਕਤ। ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਾ ਸਕਦੇ ਆ ਕਿ ਜਿਹੜਾ ਸਪਾਈਕ ਬੁੱਲ ਆ, ਇਹ ਦੀਆਂ ਜੋ ਬੱਚੀਆਂ ਨੇ ਰਹਿਣਗੀਆਂ, ਉਹ ਛੋਟੀ ਉਮਰ ਵਿੱਚ ਹੀ ਗਰਭ ਧਾਰਨ ਸਮਰੱਥਾ ਕਰ ਲੈਣਗੀਆਂ। ਸੋ ਤੁਸੀਂ ਦੇਖ ਸਕਦੇ, ਦੋ ਸਾਲ ਤੇ ਤਿੰਨ ਮਹੀਨੇ ਦੀ ਉਮਰ ਵਿੱਚ ਤਾਂ ਉਸਨੇ ਮਿਲਕ ਰਿਕਾਰਡ ਇਹ ਕਰਤਾ ਸੀਗਾ ਸੈਂਤੀ ਹਜ਼ਾਰ ਇੱਕ ਸੌ ਤੀਹ। ਸੋ ਠੀਕ ਆ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਪੰਜ ਬੁੱਲ ਸੀਗੇ ਜਿਨ੍ਹਾਂ ਦੀ ਆਪਾਂ ਮਾਂ ਦਾ ਮਿਲਕ ਰਿਕਾਰਡ ਤੁਹਾਨੂੰ ਦੱਸ ਰਹੇ ਹਾਂ। ਸਪਾਈਕ ਹੋ ਗਿਆ, ਸਨੋਮੈਨ ਹੋ ਗਿਆ, ਠੀਕ ਆ ਜੀ, ਬਰੂਟ ਹੋ ਗਿਆ, ਹੈਮਰ ਹੋ ਗਿਆ, ਬੋਲਟ ਹੋ ਗਿਆ, ਠੀਕ ਆ ਜੀ। ਇਹ ਸੀ ਆਪਣੇ ਬੁੱਲ ਅੱਜ ਦੇ। ਸੋ ਜੇ ਵੀਡੀਓ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ।